ਪਹਿਲਗਾਮ ਦੇ ਵਿੱਚ ਇੱਕ ਕੈਂਪ ਸੀਗਾ ਸਿੱਖ ਸਟੂਡੈਂਟ ਫੈਡਰੇਸ਼ਨ ਦਾ। ਮੈਨੂੰ ਉੱਥੇ ਬੁਲਾਇਆ ਗਿਆ ਸੀ ਸਿੱਖ ਫਲਸਫੇ 'ਤੇ ਬੋਲਣ ਵਾਸਤੇ, ਸਿੱਖ ਇਤਿਹਾਸ 'ਤੇ, ਸਿੱਖ ਕੀ ਕਰਨ। ਉੱਥੇ ਮੈਂ ਕਿਹਾ ਸੀ, ਉਹ ਗੱਲ ਮੈਨੂੰ ਆ ਕਿਤਾਬ 'ਚ ਹੁਣ ਲੱਭ ਗਈ। ਪਰ ਦਿੱਲੀ ਦਾ ਹੁਕਮਰਾਨ ਕਿਸੇ ਦੇ ਜਨੇਊ ਨਹੀਂ ਲਾ ਸਕਦਾ, ਤਾਕਤ ਦੇ ਜ਼ੋਰ। ਜੇ ਅੱਜ ਕੋਈ ਹੋਰ ਅਰੰਗਾ ਕਿਸੇ ਦੀ ਸੁੰਨਤ ਰੋਕਣਾ ਚਾਹੇਗਾ ਤਾਂ ਵੀ ਸਿੱਖੀ ਉਹੀ ਹੋਏਗੀ। ਇਹਦੇ ਵਿੱਚ ਲਿਖਿਆ ਹੈ, ਜੋ ਜ਼ੁਲਮ ਕਦੇ ਔਰੰਗਜ਼ੇਬ ਨੇ ਹਿੰਦੂਆਂ ਤੇ ਕੀਤਾ ਸੀ, ਅੱਜ ਦੇ ਸੱਤਾਧਾਰੀ ਉਹੀ ਜ਼ੁਲਮ ਮੁਸਲਮਾਨਾਂ, ਘੱਟ ਗਿਣਤੀਆਂ, ਦਲਿਤਾਂ ਆਦਿ ਨਾਲ ਕਰ ਰਹੇ ਪ੍ਰਤੀਤ ਹੁੰਦੇ ਹਨ। ਇਹ ਗੱਲ ਕਹਿਣ ਦੀ ਬਾਕੀ ਸਿੱਖ ਸਕਾਲਰ ਹਿੰਮਤ ਨਹੀਂ ਕਰਦੇ ਵੀ ਇਹ ਉਹੀ ਮੁੜ ਕੇ ਆ ਰਿਹਾ ਹੈ, ਉਹੀ ਜ਼ੁਲਮ ਕਰ ਰਿਹਾ ਦਿੱਲੀ ਦਾ ਹੁਕਮਰਾਨ ਘੱਟ ਗਿਣਤੀਆਂ ਦੇ ਨਾਲ। ਔਰ ਇਹ 'ਚ ਸਿੱਖਾਂ ਨਾਲ ਨਹੀਂ ਕਿਹਾ ਕਰ, ਇਹ 'ਚ ਘੱਟ ਗਿਣਤੀਆਂ ਕਿਹਾ ਔਰ ਮੁਸਲਮਾਨਾਂ ਦਾ ਨਾਮ ਲਿਆ, ਦਲਿਤਾਂ ਦਾ ਨਾਮ ਲਿਆ। ਜੇ ਇੱਥੇ ਇਕੱਲਾ ਲਿਖ ਜਾਂਦੇ ਭਾਈ ਸਾਹਿਬ ਕਿ ਸਿੱਖਾਂ ਨਾਲ ਹੋ ਰਿਹਾ ਹੈ, ਤਾਂ ਇਹਨਾਂ ਦੀ ਸ਼ਖਸੀਅਤ ਬਹੁਤ ਛੋਟੀ ਹੋ ਜਾਂਦੀ ਸੀ। ਇਹ ਜਿਹੜੀ ਜਦ ਅਸੀਂ ਇੰਨੀ ਸਾਡੇ ਸੱਚ ਨਹੀਂ ਪੈਂਦੀ ਵੀ ਹੋ ਕੀ ਰਿਹਾ ਯਾਰ, ਇਹ ਸਿੱਖੀ ਹੈ, ਇਹ ਸਿੱਖੀ ਹੈ, ਇਹ ਸਿੱਖੀ ਜੀਵਨ ਜਾਚ ਹੈ। ਪਰ ਸਾਹਿਬ ਨੇ ਕਿਹਾ ਧਰਮ ਤੇ ਪੰਥ ਦੀ ਗੱਲ, ਮੈਂ ਉਸ ਜਾਂਦਾ ਨਹੀਂ, ਪਰ ਇਹ ਕਿਤਾਬ 'ਚੋਂ ਬੜਾ ਸਪਸ਼ਟ ਹੈ, ਸਪਸ਼ਟ ਹੋ ਜਾਂਦਾ ਹੈ ਧਰਮ ਤਾਂ ਫਲਸਫਾ ਹੈ, ਪਰ ਇੱਕ ਗੱਲ ਪੱਕੀ ਹੈ, ਫਲਸਫੇ ਤੋਂ ਬਿਨਾਂ ਰਾਜ ਨਹੀਂ ਚੱਲ ਸਕਦਾ। ਤੁਸੀਂ ਇਨਸਾਫ ਦਾ ਰਾਜ ਨਹੀਂ ਕਰ ਸਕਦੇ। ਅਕਾਲ ਤਖਤ ਸੁਪਰੀਮ ਹੈ, ਪਰ ਉਹ ਸੀਟ ਆਫ ਪਾਵਰ ਹੈ। ਇਸੇ ਕਰਕੇ ਦੁੱਖ ਮਹਿਸੂਸ ਕਰਿਆ ਭਾਈ ਸਾਹਿਬ ਨੇ ਕਿ ਤੁਸੀਂ ਇੱਕ ਯਾਦਗਾਰ ਬਣਾ ਰਹੇ ਹੋ, ਉਹ ਅਕਾਲ ਤਖਤ ਤੋਂ ਉੱਪਰ ਨਹੀਂ ਹੋ ਸਕਦੀ। ਔਰ ਉਹਦਾ ਇਤਿਹਾਸ ਜਿਨ੍ਹਾਂ ਨੇ ਪੜ੍ਹਿਆ ਹੈ, ਉਹ ਸਾਢੇ ਸੌਰੀ ਸੱਤ, ਹਾਂ ਸਾਢੇ ਸੱਤ, ਸਾਢੇ ਸੱਤ ਹੱਥ ਉੱਚਾ ਉਹ ਥੜਾ, ਇੱਕ ਹੱਥ ਡੇਢ ਫੁੱਟ ਦਾ ਹੁੰਦਾ। ਉਹ ਸਾਢੇ ਸੱਤ ਹੱਥ ਉੱਚਾ ਤਾਂ ਹੈ ਕਿ ਜਿਵੇਂ ਹੁਣ ਵੀ ਅਸੀਂ ਅਦਾਲਤਾਂ ਜਾਂਦੇ ਹਾਂ, ਜਿਹੜੀ ਸਬ ਜੱਜ ਦੀ ਅਦਾਲਤ ਹੈ ਉਹਦਾ ਜਿਹੜਾ ਥੜਾ ਹੁੰਦਾ ਉਹ ਨੀਵਾਂ ਹੁੰਦਾ ਹੈ, ਸੀ ਜੇ ਐਮ ਦਾ ਉਦੋਂ ਉੱਚਾ ਹੁੰਦਾ ਹੈ, ਸੈਸ਼ਨ ਜੱਜ ਦਾ ਉਦੋਂ ਉੱਚਾ ਹੁੰਦਾ ਹੈ, ਹਾਈ ਕੋਰਟ ਦੇ ਜਿਹੜੇ ਆਪਾਂ ਜਾਂਦੇ ਹਾਂ ਉਹ ਕਾਫੀ ਉੱਚਾ ਹੁੰਦਾ ਹੈ, ਸੁਪਰੀਮ ਕੋਰਟ ਦਾ ਹੋਰ ਵੀ ਉੱਚਾ ਹੁੰਦਾ। ਇੱਦਾਂ ਹੀ ਉਸ ਵੇਲੇ ਦੇ ਕਾਜੀ ਰਾਜ ਕਰਦੇ ਸੀ, ਕਾਜੀ ਨਿਆਇਕ ਸੀਗੇ। ਤਾਂ ਹੀ ਤਾਂ ਬਾਬੇ ਨੇ ਕਿਹਾ, ਕਾਜੀ ਹੋਏ ਬਹਿ ਕਰੇ ਨਿਆਏ, ਫੇਰੇ ਤਸਬੀਹ ਕਹੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ, ਜੇ ਪੁੱਛੇ ਤਾਂ ਪੜ੍ਹ ਸੁਣਾਏ। ਉਹਦੀ ਜਿਹੜੀ ਮੰਜੀ ਹੁੰਦੀ ਸੀ ਚੀਫ ਕਾਜੀ ਦੀ, ਜਿਹੜਾ ਮੁੱਖ ਕਾਜੀ ਸੀ ਜਿਹਨੂੰ ਅੱਜ ਆਪਾਂ ਸੀ ਜੇ ਆਈ ਕਹਿੰਦੇ ਹਾਂ, ਉਹ ਸੱਤ ਹੱਥ ਉੱਚੀ ਹੁੰਦੀ ਸੀ। ਤੇ ਗੁਰੂ ਸਾਹਿਬ ਨੇ ਕਿਹਾ ਸਾਡਾ ਇਨਸਾਫ ਦਾ ਤਖਤ ਹੈ ਜਿਹੜਾ ਉਦੋਂ ਉੱਚਾ ਹੋਏਗਾ।
ਉਸ ਤੋਂ ਉੱਪਰ ਹੋਰ ਕੋਈ ਚੀਜ਼ ਨਹੀਂ ਹੋ ਸਕਦੀ। ਪਰ ਕਿਉਂਕਿ ਅਸੀਂ ਇਤਿਹਾਸ ਨਹੀਂ। ਦੂਜਾ ਉਹਦੇ ਵਿੱਚ ਇੱਕ ਹੋਰ ਹੈ, ਉਹ ਵੀ ਆਰਕੀਟੈਕਚਰ ਹੈ, ਜਿਹੜੀ ਇਸ ਕਿਤਾਬ ਦੇ ਵਿੱਚੋਂ ਵੀ ਝਲਕ ਮਾਰਦੀ ਹੈ ਵੀ ਜਦ ਤੁਸੀਂ ਫਲਸਫਾ ਹੀ ਛੱਡਤਾ, ਫਿਰ ਤੁਸੀਂ ਰਾਜ ਕਿਵੇਂ ਕਰੋਗੇ? ਸੀਟ ਆਫ ਪਾਵਰ ਤੇ ਅਕਾਲ ਤਖਤ ਸਾਹਿਬ ਤੇ ਜਿਹੜੇ ਬੈਠਾ ਗ੍ਰੰਥੀ, ਉਹਨੂੰ ਦਰਬਾਰ ਸਾਹਿਬ ਨਜ਼ਰ ਆਉਂਦਾ। ਮਤਲਬ ਕਿ ਉਹ ਤੁਹਾਡਾ ਚਾਨਣ ਮਨਾਰਾ ਹੈ, ਉਹ ਤੁਹਾਡਾ ਲਾਈਟ ਹਾਊਸ ਹੈ, ਉਹ ਤੁਹਾਡਾ ਆਗੂ ਹੈ, ਅਗਵਾਈ ਕਰਨ ਵਾਲਾ ਹੈ, ਰੂਹਾਨੀਅਤ ਦੀ ਵੀ, ਇਨਸਾਨੀਅਤ ਦੀ ਵੀ, ਰਾਜ ਦੀ ਵੀ। ਉਹ ਤੇ ਨਜ਼ਰ ਰੱਖਣੀ ਹੈ, ਪੱਲਾ ਨਹੀਂ ਛੱਡਣਾ। ਪਰ ਜਿਹੜਾ ਭਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਤਾਬੇ ਬੈਠਾ ਦਰਬਾਰ ਸਾਹਿਬ 'ਚ, ਉਹਨੂੰ ਅਕਾਲ ਤਖਤ ਨਜ਼ਰ ਨਹੀਂ ਆਉਂਦਾ। ਜਾ ਕੇ ਬੈਠ ਕੇ ਦੇਖ ਲਿਓ। ਕਿਉਂ ਕਿ ਜਿਹੜਾ ਫਲਸਫੇ ਦੇ ਵਿੱਚ ਕੰਮ ਕਰ ਰਿਹਾ ਹੈ, ਉਹਨੇ ਰਾਜ ਸੱਤਾ ਤੇ ਨਿਗਾਹ ਨਹੀਂ ਰੱਖਣੀ ਵੀ ਮੈਨੂੰ ਵੀ ਮਿਲੇ।